ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਅਸੀਂ ਕਰਿਆ, ਯਾਤਰਾ ਸਾਡੀ ਸਫਲ ਹੋਈ। ਅ, ਰਾਤ ਅਸੀਂ ਰੁਕੇ ਸੀਗੇ ਨਰਗਾਸੂ ਗੁਰਦੁਆਰਾ। ਅੱਜ ਸਾਡੀ ਵਾਪਸੀ ਆ ਪਟਿਆਲੇ ਦੀ। ਰਸਤੇ 'ਚ ਅਸੀਂ ਰਿਸ਼ੀਕੇਸ਼ ਤੇ ਗੁਰਦੁਆਰਾ ਸ੍ਰੀ ਪੌਂਟਾ ਸਾਹਿਬ ਰੁਕਾਂਗੇ ਹਿਮਾਚਲ ਦੇ ਵਿੱਚ। ਸਾਡਾ ਬਲੌਗ ਦੇਖ ਰਹੇ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਨਰਗਾਸੂ ਗੁਰਦੁਆਰੇ ਤੋਂ ਪੰਦਰਾਂ ਕਿਲੋਮੀਟਰ ਰਿਸ਼ੀਕੇਸ਼ ਆਉਂਦੇ ਰੁਦਰਪ੍ਰਯਾਗ ਤੋਂ ਸੌ ਕਿਲੋਮੀਟਰ ਦੂਰ ਕੇਦਾਰਨਾਥ ਦਾ ਮੰਦਿਰ ਹੈ, ਜਿਸ ਦਾ ਰਸਤਾ ਪੈਦਲ ਸੋਲਾਂ ਕਿਲੋਮੀਟਰ ਹੈ। ਅ, ਸਾਡਾ ਹੈ ਹੀ ਨਹੀਂ ਸੀ ਮਨ ਜਾਣ ਦਾ ਉੱਥੇ, ਕਿਉਂਕਿ ਇੱਕ ਸਾਨੂੰ ਦਿਨ ਬਹੁਤ ਹੋ ਗਏ ਤੇ ਸਾਡਾ ਹੇਮਕੁੰਟ ਸਾਹਿਬ ਦਾ ਸੀਗਾ। ਫਿਰ ਕਦੇ ਸੋਚਾਂਗੇ ਕੇਦਾਰਨਾਥ ਵੀ ਕਰਾਂਗੇ, ਕੁਛ ਕੁ ਹੋਰ ਜਗ੍ਹਾ ਵੀ ਨੇ ਕਰਨ ਵਾਲੀਆਂ, ਉਹ ਵੀ ਕਰਾਂਗੇ। ਬਣਾ ਦਿਓ ਜੀ ਚਾਹ ਦੋ ਕੱਪ।
ਬਣਾ ਰਹਾ ਚਾਹ ਰੱਖੀ।
ਯਾਤਰਾ ਚੱਲ ਰਹੀ ਹੈ ਨਾ।
ਸਤੰਬਰ ਅਕਤੂਬਰ ਚ ਕਰਨਾ ਚਾਹੀਦਾ ਕੇਦਾਰਨਾਥ।
पाउंटा साहब, अरे पाउंटा साहब निकल जाओ,
ਸਤੰਬਰ ਅਕਤੂਬਰ में करेंगे केदारनाथ,
ठीक है।
भीड़ कम होती है।
देहरादून के रास्ते सीधा ऋषिकेश से देहरादून जाओ, देहरादून से वाहेगुरु की कृपा हो जाएगी, पाउंटा साहब निकल जाओ।
हम्म हम्म हाँ, पांवटा साहब तो जाएंगे हम।
हाँ, पांवटा साहब जाएंगे।
क्या जब आ रखे है ना तो पाउंटा साहब निकल।
हम्म
हम तो उस टाइम के जा रखे हैं पाउंटा साहब,
हम्म
जबकि पाउंटा साहब में पुल नहीं था, नाव में जाते थे।
हम्म नौ में
हाँ, कब की बात है? सन बहत्तर तिहत्तर तिहत्तर चौहत्तर की बात है,
किश्ती में।
हम्म।
उन्नीस सौ।
हम्म
अब तो बहुत लंबा पुल बन गया, यहाँ से लेकर गए वहाँ तक इतना लंबा पुल बन गया,
हम्म हरिद्वार में भी भीड़ ज़्यादा होती है।
बहुत भीड़।
ਆ ਜਿਹੜਾ ਟ੍ਰੇਨਿੰਗ ਸੈਂਟਰ ਬਣਿਆ ਹੋਇਆ,
वाला है।
ਤੇ ਫੌਜ ਦੀ ਟ੍ਰੇਨਿੰਗ ਲਈ ਜਾਂਦਾ। ਉਹ ਜਾਲ ਲੱਗਿਆ ਹੋਇਆ, ਉਹ ਦੇਖ, ਉਹ ਵੀ ਲੱਗਿਆ ਹੋਇਆ ਇੱਧਰ ਦੇਖ, ਇੱਧਰੋਂ ਲੰਘ ਕੇ ਚੜ੍ਹਨ
अच्छा, मैं मैं भी पी सकता हूँ बीड़ी?
हम्म
ਆਹ ਜਾਲ ਲੱਗਿਆ ਹੋਇਆ, ਜਾਲ ਤੇ ਚੜ੍ਹਨ।
तो आप लोग बिजनेस करते हैं, ठीक है।
हाँ जी,
काय का बिजनेस है जाएंगे?
बुक्स,
किताबों का है हमारा।
हाँ, ओ ठीक है, ठीक है।
किताबों किताबों की दुकान है पटियाला में।
मार काट ये वाला हिसाब नहीं है। यहाँ का प्रदूषण भी शुद्ध है।
हम्म
दूसरे शहरों का तो प्रदूषण भी खराब है, पानी भी खराब है।
हम्म
यहाँ का सबसे बढ़िया क्या है कि पानी है शुद्ध,
पानी है।
और ये हवा शुद्ध है।
ਬਾਰਾਂ ਵੱਜ ਕੇ ਸਹੀ ਅਸੀਂ ਰਿਸ਼ੀਕੇਸ਼ ਗੁਰਦੁਆਰੇ ਰੁਕੇ ਹਾਂ ਆਉਂਦੇ ਹੋਏ। ਇਸ ਤੋਂ ਬਾਅਦ ਅਸੀਂ ਪਾਉਂਟਾ ਸਾਹਿਬ ਰੁਕਣਾ ਅਤੇ ਸਵੇਰ ਦਾ ਕੁਛ ਵੀ ਨਹੀਂ ਖਾਧਾ ਸੀ, ਸਿਰਫ ਚਾਹ ਪੀਤੀ ਆ ਦੋ ਵਾਰੀ ਅਤੇ ਹੁਣ ਇੱਥੋਂ ਪ੍ਰਸ਼ਾਦਾ ਪਾਣੀ ਛਕਦੇ ਹਾਂ। ਇਸ ਤੋਂ ਬਾਅਦ ਫਿਰ ਅੱਧਾ ਘੰਟਾ ਰੈਸਟ ਕਰਕੇ ਫਿਰ ਚੱਲਾਂਗੇ। ਸਿੱਖ ਇਤਿਹਾਸ ਨਾਲ ਸੰਬੰਧਿਤ ਭਾਈ ਵੀਰ ਸਿੰਘ ਯਾਦਗਾਰੀ ਕਿਤਾਬ ਘਰ ਦੇ ਵਿੱਚ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ। ਅੰਦਰ ਦੇਖਿਆ, ਅੰਦਰ ਵੀਡੀਓਗ੍ਰਾਫੀ ਫੋਟੋਗ੍ਰਾਫੀ ਨਹੀਂ ਕਰਨ ਦਿੰਦੇ, ਪਰ ਸਿੱਖ ਇਤਿਹਾਸ ਨਾਲ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ, ਸਾਰੀਆਂ। ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਰਿਸ਼ੀਕੇਸ਼ ਤੋਂ ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਛਕ ਕੇ, ਅੱਧਾ ਘੰਟਾ ਰੈਸਟ ਕਰਕੇ ਅਸੀਂ ਹੁਣ ਨਵੇਂ ਰਾਹਾਂ 'ਤੇ ਪਾਉਂਟਾ ਸਾਹਿਬ ਵੱਲ ਜਾ ਰਹੇ ਹਾਂ। ਪਾਉਂਟਾ ਸਾਹਿਬ ਗੁਰਦੁਆਰੇ ਦਰਸ਼ਨ ਕਰਾਂਗੇ ਅਤੇ ਰਾਹ 'ਚ ਸ਼ਾਇਦ ਅਸੀਂ ਦੇਹਰਾਦੂਨ ਰੁਕੀਏ ਚਾਹ ਪੀਣ ਵਾਸਤੇ। ਜਿਹੜੀ ਇਹ ਰੋਡ ਦੇ ਨਾਲ ਨਾਲ ਨਦੀ ਵਗ ਰਹੀ ਆ, ਖਾਲੀ ਆ ਵੈਸੇ ਤਾਂ, ਇਹ ਹੈਗੀ ਆ ਚੰਦਰਭਾਗਾ ਨਦੀ। ਗੁਰੂ ਗੋਬਿੰਦ ਸਿੰਘ ਦੇ ਸਾਢੇ ਚਾਰ ਸਾਲ ਦਸਮ ਗ੍ਰੰਥ ਸਾਹਿਬ ਲਿਖਣ ਦੀ ਥਾਂ ਪਾਉਂਟਾ ਸਾਹਿਬ, ਜੋ ਕਿ ਜਮਨਾ ਨਦੀ ਦੇ ਕੰਢੇ 'ਤੇ ਆ। ਇੱਥੇ ਗੁਰੂ ਗੋਬਿੰਦ ਸਿੰਘ ਨੇ ਸਾਢੇ ਚਾਰ ਸਾਲ ਦਸਮ ਗ੍ਰੰਥ ਸਾਹਿਬ ਲਿਖਿਆ, ਇੱਥੇ ਰਹੇ ਅਤੇ ਇਹ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ ਵਿੱਚ ਪੈਂਦਾ ਗੁਰਦੁਆਰਾ। ਇਹ ਸਾਡਾ ਯਾਤਰਾ ਦਾ ਆਖਰੀ ਸਥਾਨ ਆ। ਇਸ ਤੋਂ ਬਾਅਦ ਅਸੀਂ ਸਿੱਧਾ ਪਟਿਆਲੇ ਰੁਕਾਂਗੇ।
ਜਮਨਾ ਨਦੀ ਦੇ ਕੰਢੇ ਤੇ ਵਸਿਆ ਸ੍ਰੀ ਪਾਉਂਟਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਾਫੀ ਸਮਾਂ ਬਤੀਤ ਕੀਤਾ, ਦਸਮ ਗ੍ਰੰਥ ਤੇ ਹੋਰ ਧਾਰਮਿਕ ਗ੍ਰੰਥਾਂ ਦੀ ਧਾਰਮਿਕ ਗ੍ਰੰਥ ਲਿਖੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਮਨਾ ਨਦੀ। ਹਾਂਜੀ ਦੋਸਤੋ, ਅਸੀਂ ਪਟਿਆਲਾ ਤੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਮੁਕੰਮਲ ਕੀਤੀ। ਸਾਨੂੰ ਪੰਜ ਦਿਨ ਲੱਗ ਗਏ ਤੇ ਸੋਹਣਾ ਸੀ, ਮੌਸਮ ਵੀ ਸੋਹਣਾ ਸੀ, ਸਫ਼ਰ ਵੀ ਸੋਹਣਾ ਸੀ, ਸੋਹਣੀ ਰਹੀ ਸਾਡੀ ਯਾਤਰਾ। ਦੂਸਰੀ ਗੱਲ ਖਰਚੇ ਦੀ, ਖਰਚਾ ਲਗਭਗ ਸਾਡਾ ਪੈਂਤੀ ਸੌ ਦਾ ਤੇਲ ਤੇ ਹਜ਼ਾਰ ਕੁ ਰੁਪਈਏ ਦੀ ਸਰਵਿਸ ਦਾ, ਪੰਤਾਲੀ ਤੇ ਪੰਦਰਾਂ ਸੌ ਰੁਪਈਏ ਦਾ ਜੀ ਕੁਛ ਖਾਧਾ ਪੀਤਾ ਹੋਊਗਾ ਬਸ। ਟੋਟਲ ਛੇ ਹਜ਼ਾਰ ਰੁਪਈਏ ਲੱਗਿਆ। ਤੇਲ ਵੀ ਸਾਡਾ ਬੁਲਟ ਦਾ ਕਰਕੇ ਜ਼ਿਆਦਾ ਖਾਧਾ, ਜੇ ਕੋਈ ਹੋਰ ਮੋਟਰਸਾਈਕਲ ਹੁੰਦਾ ਤਾਂ ਸ਼ਾਇਦ ਤੇਲ ਘੱਟ ਹੁੰਦਾ। ਤੇ ਤੁਸੀਂ ਵੀ ਜਾਇਓ, ਪੱਚੀ ਮਈ ਤੋਂ ਲੈ ਕੇ ਅਕਤੂਬਰ ਨਵੰਬਰ ਤੱਕ ਯਾਤਰਾ ਸਟਾਰਟ ਆ ਤੇ ਮੌਸਮ ਨੂੰ ਮੌਸਮ ਦੇਖਦੇ ਹੋਏ ਯਾਤਰਾ ਜ਼ਰੂਰ ਕਰਕੇ ਆਓ। ਅੱਗੇ ਵੀ ਅਸੀਂ ਹੋਰ ਯਾਤਰਾਵਾਂ ਕਰਾਂਗੇ, ਹੋਰ ਸਫ਼ਰ ਕਰਾਂਗੇ। ਜੁੜਿਓ ਸਾਡੇ ਚੈਨਲ ਗੁਰਦੀਪ ਕਾਫਰ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਬਲੌਗ ਦੇਖਣ ਲਈ।